ਪਾਸੇ ਐਡੀ ਵੱਡੀ ਰਿਆਸਤ, ਇੱਕ ਪਾਸੇ ਕਿਲਾ ਰਹਿਮਤਗੜ੍ਹ ਤੇ ਉਸ ਤੋਂ ਬਾਅਦ ਕਿਲਾ ਜਿਹੜਾ ਕਿ ਬਾਗ ਕਿਹਾ ਜਾਂਦਾ, ਮਹਿਲ ਬਹੁਤ ਵੱਡਾ, ਉਸ ਦੇ ਵਿੱਚ ਸੇਵਾ ਕਰਨ ਵਾਲੇ ਇਹ ਬਜ਼ੁਰਗ। ਬੇਗਮ ਸਾਹਿਬ ਦੇ ਜਾਣ ਤੋਂ ਬਾਅਦ ਲਵਾਰਸ ਹੋ ਗਏ।
ਮੈਂ ਇਹਦੇ ਪੁੱਛਣਾ ਕੁਝ, ਜਦ ਉਹਨਾਂ ਦਾ ਇੰਤਕਾਲ ਹੋਇਆ, ਮੈਨੂੰ ਮਹਿਬੂਬ ਸਾਹਿਬ ਕਹਿੰਦਾ ਵੀ ਮੇਵੇ ਤੁਸੀਂ ਆ ਜਾਓ, ਚਾਰ ਬੰਦੇ ਲਿਆਓ।
ਹੂੰ ਹੂੰ।
ਤੇ ਫਿਰ ਮੈਨੂੰ ਵੀ ਜਿੰਨੇ ਮਤਲਬ ਬੰਦੇ ਜਾਣਦੇ ਮਹਿਕਮੇ ਵਾਲੇ, ਬਾਪੂ ਜੀ ਆਹ ਚੀਜ਼ ਲਿਆਓ ਬਾਪੂ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਇੱਕ ਤੁਹਾਨੂੰ ਅਜਿਹੀ ਚੀਜ਼ ਦਿਖਾਉਣ ਜਾ ਰਹੇ ਹਾਂ, ਅਜਿਹੇ ਬੰਦੇ ਦੇ ਨਾਲ ਇੰਟਰਵਿਊ ਕਰਾਂਗੇ ਜਿਸ ਨੇ ਮਲੇਰਕੋਟਲਾ ਨਵਾਬ ਸ਼ੇਰ ਮੁਹੰਮਦ ਖਾਨ ਦੀ ਪੀੜ੍ਹੀ ਦੇ ਵਿੱਚ ਜਾ ਕੇ ਸੇਵਾ ਕੀਤੀ। ਬੇਗਮ ਸਾਹਿਬਾ ਪਿਛਲੇ ਸਾਲਾਂ ਦੇ ਦੌਰਾਨ ਜਿਹੜੇ ਕਿ ਉਹਨਾਂ ਦਾ ਦੇਹਾਂਤ ਹੋ ਜਾਂਦਾ, ਪੂਰੇ ਹੋ ਜਾਂਦੇ ਨੇ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਨੇ। ਤੇ ਜਦੋਂ ਅੱਜ ਅਸੀਂ ਮਲੇਰਕੋਟਲਾ ਦੇ ਵਿੱਚ ਪਹੁੰਚੇ ਤਾਂ ਮਲੇਰਕੋਟਲਾ ਦੇ ਵਿੱਚ ਸੋਚਿਆ ਕਿ ਜਿਨ੍ਹਾਂ ਦੇ ਵੱਲੋਂ ਹਾਂ ਦਾ ਨਾਅਰਾ ਮਾਰਿਆ ਗਿਆ ਸੀ ਸਾਡੇ ਬਾਬਿਆਂ ਦੇ ਪ੍ਰਤੀ, ਤਾਂ ਅਸੀਂ ਉਹਨਾਂ ਦੀ ਪੀੜ੍ਹੀ ਦੇ ਵਿੱਚ ਜਾ ਕੇ ਦਰਸ਼ਨ ਕਰੀਏ ਜਾਂ ਉਹਨਾਂ ਸਥਾਨਾਂ ਦੇ, ਉਹਨਾਂ ਥਾਵਾਂ ਦੇ ਦਰਸ਼ਨ ਕਰੀਏ ਜਿਹੜੇ ਥਾਵਾਂ ਦੇ ਉੱਪਰ ਨਵਾਬ ਸ਼ੇਰ ਮੁਹੰਮਦ ਖਾਂ ਰਹਿੰਦੇ ਸਨ। ਤਾਂ ਮੇਰੇ ਨਾਲ ਮੇਰੇ ਸਾਥੀ ਮੌਜੂਦ ਸੀ, ਅਸੀਂ ਉੱਥੇ ਗਏ। ਜਦੋਂ ਵੈਸੇ ਆਏ ਸੀ ਮਲੇਰਕੋਟਲਾ ਦੇ ਵਿੱਚ ਕਿਸੇ ਹੋਰ ਕੰਮ, ਪਰ ਉੱਥੇ ਜਾ ਕੇ ਸਬੱਬ ਦੇ ਨਾਲ ਇੱਕ ਅਤੀਤ ਸਾਨੂੰ ਮਿਲਿਆ, ਅਤੀਤ ਜਿਹੜਾ ਕਿ ਜੁੜਿਆ। ਅਸੀਂ ਉਸ ਅਤੀਤ ਦੀ ਜਿਹੜੀ ਕਿ ਇੱਕ ਗੱਲ ਰੱਖਣ ਲੱਗੇ ਹਾਂ ਤੁਹਾਡੇ ਸਾਹਮਣੇ। ਤਾਂ ਸਾਡੇ ਨਾਲ ਬਜ਼ੁਰਗ ਮੇਵਾ ਸਿੰਘ ਮੌਜੂਦ ਨੇ, ਅਸੀਂ ਅੱਜ ਉਹਨਾਂ ਦੇ ਘਰ ਪਹੁੰਚੇ ਹਾਂ ਬਜ਼ੁਰਗਾਂ ਦੇ। ਤਾਂ ਇਹ ਪਹਿਲਾਂ ਮੈਂ ਤੁਹਾਨੂੰ ਦਿਖਾ ਦਿਆਂ ਕਿ ਇਹ ਉਹ ਘਰ ਆ ਜਿਸ ਘਰ ਦੇ ਵਿੱਚ ਸਰਦਾਰ ਮੇਵਾ ਸਿੰਘ ਰਹਿੰਦੇ ਨੇ।
ਤੇ ਸਰਦਾਰ ਮੇਵਾ ਸਿੰਘ ਨੇ ਬਾਈ ਤੋਂ ਤੇਈ ਸਾਲ ਸੇਵਾ ਕੀਤੀ ਆ ਬੇਗਮ ਸਾਹਿਬਾ ਦੇ ਮਹਿਲ ਦੇ ਵਿੱਚ, ਜਿਹੜਾ ਕਿ ਮਲੇਰਕੋਟਲਾ ਦੇ ਵਿੱਚ ਸਥਿਤ ਹੈ।
ਸਰਦਾਰ ਮੇਵਾ ਸਿੰਘ ਹੂੰ ਰਾਜੇ ਦਾ ਬਾਗ ਕਿਹਾ ਜਾਂਦਾ। ਇਹ ਬਜ਼ੁਰਗ ਨੇ ਜਿਹੜੇ ਉਹ ਸਾਹਮਣੇ ਪਾਣੀ ਦੇ ਗਲਾਸ ਲੈ ਕੇ ਆ ਰਹੇ ਨੇ। ਤਾਂ ਅਸੀਂ ਇਹਨਾਂ ਬਜ਼ੁਰਗਾਂ ਦੇ ਨਾਲ ਗੱਲ ਕਰਾਂਗੇ। ਇੱਕ ਪਾਸੇ ਐਡੀ ਵੱਡੀ ਰਿਆਸਤ, ਇੱਕ ਪਾਸੇ ਕਿਲਾ ਰਹਿਮਤਗੜ੍ਹ ਤੇ ਉਸ ਤੋਂ ਬਾਅਦ ਕਿਲਾ ਜਿਹੜਾ ਕਿ ਬਾਗ ਕਿਹਾ ਜਾਂਦਾ, ਮਹਿਲ ਬਹੁਤ ਵੱਡਾ, ਉਸ ਦੇ ਵਿੱਚ ਸੇਵਾ ਕਰਨ ਵਾਲੇ ਇਹ ਬਜ਼ੁਰਗ। ਤਾਂ ਅਸੀਂ ਇਹਨਾਂ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਾਂਗੇ ਕਿਉਂਕਿ ਇਹਨਾਂ ਬਜ਼ੁਰਗਾਂ ਦੇ ਘਰ ਅਸੀਂ ਪਹੁੰਚੇ ਹਾਂ। ਤਾਂ ਇਹਨਾਂ ਬਜ਼ੁਰਗਾਂ ਦੇ ਨਾਲ ਅਸੀਂ ਜਿਹੜੀ ਕਿ ਗੱਲਬਾਤ ਆ ਪੂਰੀ ਰੱਖਾਂਗੇ ਕਿ ਆਖਰ ਬਜ਼ੁਰਗਾਂ ਦੇ ਇਹ ਹਾਲਾਤ ਨੇ ਜਿਹੜੇ ਬਾਈ ਪੱਚੀ ਸਾਲ ਐਡੇ ਵੱਡੇ ਰਿਆਸਤ ਦੇ ਵਿੱਚ ਸੇਵਾ ਕਰਨ ਤੋਂ ਬਾਅਦ ਵੀ ਇਹ ਹਾਲਾਤ ਨੇ। ਬਜ਼ੁਰਗਾਂ ਦੇ ਕੋਲ ਮਹਿਜ਼ ਲੱਖ ਰੁਪਇਆ ਜਾਂ ਪੰਜਾਹ ਹਜ਼ਾਰ ਰੁਪਇਆ ਵੀ ਨਹੀਂ ਜੁੜ ਸਕਿਆ, ਕਿਉਂਕਿ ਬਜ਼ੁਰਗਾਂ ਦੇ ਅ, ਜਿਹੜੀ ਕਬੀਲਦਾਰੀ ਆ ਬਹੁਤ ਵੱਡੀ ਆ। ਚਾਰ ਬੇਟੀਆਂ ਨੇ, ਬੇਟੀਆਂ ਦੀ ਅ, ਸ਼ਾਦੀ ਕਰਨੀ ਆ, ਇੱਕ ਦੀ ਕਰੀ ਸੀ, ਦੱਸ ਰਹੇ ਸੀ ਬਜ਼ੁਰਗ ਕਿ ਉਹਨਾਂ ਦੇ ਜਿਹੜੇ ਘਰ ਵਾਲੇ ਨੇ ਉਹ ਗੁਜ਼ਰ ਚੁੱਕੇ ਨੇ। ਤਾਂ ਅਸੀਂ ਅਪੀਲ ਇਹੀ ਕਰਾਂਗੇ ਕਿ ਤੁਹਾਡੇ ਅਗਾੜੀ ਕਿ ਜਿਹੜੀ ਇਹ ਵੀਡੀਓ ਆ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਤਾਂ ਕਿ ਇਹਨਾਂ ਬਜ਼ੁਰਗਾਂ ਦੀ ਮਦਦ ਹੋ ਸਕੇ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਬਜ਼ੁਰਗਾਂ ਦੀ ਜੋ ਸਾਡੇ ਤੋਂ ਤਿਲ ਫੁੱਲ ਹੋਊ, ਅਸੀਂ ਉਹ ਵੀ ਸਹਾਇਤਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਆਓ ਕਰਦੇ ਹਾਂ ਇਹਨਾਂ ਬਜ਼ੁਰਗਾਂ ਦੇ ਨਾਲ ਗੱਲ। ਬਜ਼ੁਰਗੋ, ਕਿੰਨਾ ਸਮਾਂ ਤੁਸੀਂ ਉੱਥੇ ਸੇਵਾ ਕੀਤੀ ਆ ਬੇਗਮ ਸਾਹਿਬਾ ਦੇ ਕੋਲ?
ਉੱਥੇ ਜੀ ਤੇਈ ਸਾਲ ਹੋ ਗਏ ਮੈਨੂੰ।
ਔਰ ਜੀ।
ਤੇਈ ਸਾਲ ਹੋ ਗਏ ਬਾਪੂ ਜੀ ਉੱਥੇ ਸੇਵਾ ਕਰਦੇ ਨੂੰ।
ਹਾਂਜੀ ਤੇ ਹਾਂਜੀ, ਤੇਈ ਸਾਲ ਹੋ ਗਏ।
ਤੇ ਆਜੋ ਬਾਈ ਕੀ ਗੱਲ ਕਰਦੇ ਆ ਬਾਪੂ ਜੀ, ਉਹਨੇ ਉਹ ਪੀਂਦੇ ਨੇ ਪਾਣੀ। ਤੇ ਤੇਈ ਸਾਲ ਹੋ ਗਏ ਬਾਪੂ ਜੀ, ਫਿਰ ਇੱਥੋਂ ਜਾਂਦੇ ਕਿਹੜੇ ਸਾਧਨ ਤੇ ਜਾਂਦੇ ਹੋ ਤੇ ਕਿੰਨੇ ਕਿਲੋਮੀਟਰ ਪੈ ਜਾਂਦਾ ਇੱਥੋਂ ਪਿੰਡਾ ਰਾਜੇ ਦਾ ਬਾਗ ਆ ਆਪਣਾ?
ਸਾਈਕਲ 'ਤੇ ਜੀ। ਇੱਥੋਂ ਜੀ ਦਸ ਕਿਲੋਮੀਟਰ।
ਦਸ ਕਿਲੋਮੀਟਰ।
ਹਾਂਜੀ
ਫਿਰ ਅਪ ਡਾਊਨ ਸਾਈਕਲ ਦੀ ਕਰਦੇ ਹੋ ਜੀ?
ਹਾਂਜੀ ਹਾਂ, ਸਾਈਕਲ 'ਤੇ ਆਉਣਾ, ਸਾਈਕਲ 'ਤੇ ਜਾਂਦੇ ਹਾਂ ਜੀ।
ਤੇ ਜਿਵੇਂ ਅਸੀਂ ਉਹ ਕਿਲੇ ਦੀ ਵੀ ਹਾਲਤ ਦੇਖੀ ਆ, ਉਹ ਵੀ ਬਹੁਤ ਤਰਸ ਤਰਸਯੋਗ ਆ। ਤੇ ਜਿਵੇਂ ਆਪਾਂ ਹੁਣ ਆਪਣੇ ਘਰੇ ਪਹੁੰਚੇ ਆ ਤੇ ਇੱਥੇ ਵੀ ਹਾਲਾਤ ਜਿਵੇਂ ਕਿ ਸੇਮ ਸੇਮ ਹੀ ਨੇ।
ਹਾਂਜੀ ਹਾਂ।
ਤੇ ਜਿਹੜੀ ਉੱਥੇ ਕੋਈ ਜ- ਆਪਾਂ ਮੰਨ ਕੇ ਚਲੋ ਵੀ ਗੌਰਮੈਂਟ ਦਾ ਕੋਈ ਅਧਿਕਾਰੀ ਆਉਂਦਾ ਤਾਂ ਉਹ ਤੁਹਾਨੂੰ ਕੋਈ ਹੈਲਪ ਦੀ ਜਾਂ ਕੋਈ ਪੱਕੇ ਪੁੱਕੇ ਕਰਨ ਦੀ ਵੀ ਸੇਵਾ ਉੱਥੇ ਤੁਸੀਂ ਇੰਨਾ ਟਾਈਮ ਕੀਤੀ ਹੈ, ਕੋਈ ਗੱਲਬਾਤ ਕਰਦਾ ਨਹੀਂ?
ਹਾਂਜੀ। ਨਹੀਂ ਜੀ, ਕੋਈ ਨਹੀਂ ਕਰਦਾ ਹੈਗਾ। ਅਸੀਂ ਵੀ ਕਹਿੰਦੇ ਹਾਂ ਵੀ ਸਾਨੂੰ ਪੱਕੇ ਕਰ ਦਿਓ ਇੱਥੇ।
ਹਾਂਜੀ।
ਕਹਿੰਦੇ ਤੇ ਵੀ ਅਸੀਂ ਤੁਹਾਨੂੰ ਪੱਕੇ ਕਰਾਂਗੇ ਜਾਂ ਕੋਈ ਇੱਥੇ ਕੋਈ ਗੱਲਬਾਤ ਚੱਲੂਗੀ ਹੈ ਨਾ ਸਰਕਾਰ ਦਾ।
ਤੇ ਪਰਿਵਾਰ ਦੇ ਵਿੱਚ ਆਪਣੇ ਕੌਣ ਕੌਣ ਨੇ ਜੀ?
ਪਰਿਵਾਰ ਦੇ ਵਿੱਚ ਮੇਰੇ ਜੀ ਅਸੀਂ ਹੁਣ ਤਾਂ ਹੈਗੇ ਦੋਨੇ ਜਣੇ ਅਤੇ ਮੇਰੀ ਕੁੜੀ ਤਿੰਨੀ ਵਿਆਹੀਤੀਆਂ।
ਹਾਂਜੀ। ਠੀਕ ਹੈ।
ਜਿਹੜੀ ਲਾਸਟ ਦੀ ਮੇਰੀ ਕੁੜੀ, ਉਹ ਮੇਰੇ ਜਮਾਈ ਦਾ ਇੰਤਕਾਲ ਹੋ ਗਿਆ, ਮਰ ਗਈ ਸਮਝ ਲਓ ਹੈ ਨਾ।
ਹਾਂਜੀ। ਇੰਤਕਾਲ ਹੋ ਗਿਆ, ਤੇ ਬਾਕੀ
ਉਹ ਮੇਰਾ ਦੇਖੋ ਸਾਹਮਣੇ ਸਮਾਨ ਪਿਆ,
ਹਾਂਜੀ, ਇੱਧਰ ਮਾਰ ਜੀ ਇੱਕ ਵਾਰੀ ਕੈਮਰਾ।
ਉਹ ਦੇਖੋ ਅੰਦਰ ਵੜ ਕੇ ਦੇਖ ਲਓ ਜੀ, ਬਹੁਤ ਸਮਾਨ ਪਿਆ। ਉਹਨਾਂ ਨੇ ਸਾਰਾ ਸਮਾਨ ਕੱਢ ਲਿਆ ਮੇਰੀ ਬੇਟੀ ਦਾ।
ਹਾਂਜੀ।
ਅਤੇ ਅਸੀਂ ਤਾਂ ਫਿਰ ਵੀ ਰੌਲਾ ਨਹੀਂ ਪਾਇਆ। ਮੇਰੀ ਬੇਟੀ ਕਹਿੰਦੀ ਰੌਲਾ ਨਹੀਂ ਪਾਉਣਾ ਡੈਡੀ, ਰੱਬ ਹੋਰ ਦੇ ਦੂਗਾ।
ਚਲੋ ਉਹ ਘਰੇਲੂ ਮਸਲੇ ਹੁੰਦੇ ਨੇ ਜਿਹੜੇ, ਪਰ ਅਫਸੋਸ ਇਹ ਆ ਕਿ ਤੁਸੀਂ ਅ- ਅਜਿਹੇ ਹਾਲਾਤਾਂ ਦੇ ਵਿੱਚ ਰਹਿ ਰਹੇ ਹੋ ਜਿਹੜੇ ਹਾਲਾਤ ਅਸੀਂ ਅੱਜ ਇਸ ਕੈਮਰੇ ਦੇ ਵਿੱਚ ਕੈਦ ਕਰ ਰਹੇ ਹਾਂ, ਕਿਉਂਕਿ ਇਹ ਹਾਲਾਤ ਨੇ ਇਹਨਾਂ ਬਜ਼ੁਰਗਾਂ ਦੇ।
ਹਾਂ ਚਲੋ।
ਤੁਸੀਂ ਐਡੇ ਵੱਡੇ ਘਰਾਣੇ ਦੇ ਵਿੱਚ ਸੇਵਾ ਕੀਤੀ, ਐਡੇ ਵੱਡੇ ਅ, ਰਿਆਸਤ ਦੇ ਨਾਲ ਸੰਬੰਧਿਤ ਬੇਗਮ ਸਾਹਿਬਾ ਦੇ ਕੋਲ ਤੁਸੀਂ ਰਹੇ।
ਹਾਂਜੀ ਹਾਂਜੀ।
ਬੇਗਮ ਸਾਹਿਬਾ ਉਦੋਂ ਤਾਂ ਅ, ਕੁਛ ਨਾ ਕੁਛ ਤੁਹਾਨੂੰ ਦਿੰਦੇ ਹੋਣੇ ਆ?
ਨਹੀਂ ਜੀ, ਮੈਨੂੰ ਤਾਂ ਪਤਾ ਦਿਹਾੜੀ ਦਿੰਦੇ ਤੇ ਬਸ ਦਿਹਾੜੀ ਦੇਣੀ ਆ, ਦਸ ਰੁਪਈਏ ਦੇ ਦੇਣੇ ਵੀ ਚਾਹ ਪਾਣੀ ਪੀ ਲਓ।
ਦਿਹਾੜੀ ਦਿੰਦੇ ਸੀ। ਹੂੰ।
ਦਸ ਰੁਪਈਏ ਦੇ ਦੇ ਦਿੰਦੇ ਤੇ ਮੈਨੂੰ।
ਹੂੰ। ਤੁਹਾਡੀ ਅ, ਬੇਗਮ ਸਾਹਿਬਾ ਦੇ ਨਾਲ ਜਿਹੜੀ ਜਾਣ ਪਛਾਣ ਸੀ ਜਾਂ ਜਿਹੜਾ ਉੱਥੇ ਜਾਣਾ ਆਉਣਾ ਸੀ, ਜਾਂ ਬੇਗਮ ਸਾਹਿਬਾ ਤੁਹਾਨੂੰ ਕੀ ਕਹਿ ਕੇ ਬੁਲਾਉਂਦੇ ਸੀ?
ਹਾਂਜੀ। ਮੈਨੂੰ ਬਾਬਾ ਜੀ ਕਹਿ ਕਹਿ ਕੇ ਬੁਲਾਉਂਦੇ ਤੇ।
ਬਾਬਾ ਜੀ ਕਹਿ ਕੇ ਬੁਲਾਉਂਦੇ ਸੀ।
ਹਾਂਜੀ। ਮੈਂ ਕਹਿਣਾ ਬਾਬ- ਬੇਗਮ ਸਾਹਿਬ ਮੈਂ ਤਾਂ ਤੁਹਾਡੇ ਬੱਚਿਆਂ ਵਰਗਾ। ਉਹਨਾਂ ਨੇ ਕਹਿਣਾ ਨਹੀਂ ਬਾਬਾ ਜੀ, ਤੁਹਾਡੀ ਦਾੜ੍ਹੀ ਚਿੱਟੀ ਆ, ਤੁਹਾਡੀ ਮੈਂ ਇੱਜ਼ਤ ਕਰਦੀ ਹਾਂ ਦਾੜ੍ਹੀ ਦੀ।
ਹੂੰ। ਦਾੜੀ ਦੀ ਇੱਜ਼ਤ ਕਰਦੇ ਆ।
ਹਾਂ। ਅਤੇ ਮੈਂ ਵੀ ਕੋਈ ਇਹ ਨਹੀਂ, ਮੈਂ ਆਪਦੀ ਦਾਦੀ ਵਰਗੀ, ਮਤਲਬ ਮੇਰੀ ਦਾਦੀ ਹੈ, ਸਮਝ ਲਓ ਵੀ ਮੇਰੀ ਦਾਦੀ ਹੈ, ਮੈਂ ਦਾਦੀ ਸਮਝ ਕੇ ਸੇਵਾ ਕਰਦਾ ਸੀ।
ਹੂੰ।
ਕੋਈ ਵੀ ਚੀਜ਼ ਉਹਨੇ ਕਹਿਣਾ ਬਾਬਾ ਜੀ ਆਹ ਲਿਆਓ, ਆਹ ਲਿਆਓ, ਫਿਰ ਲਿਆ ਕੇ ਦੇਣੀ।
ਪੁਰਾਣੀਆਂ ਗੱਲਾਂ ਯਾਦ ਆਉਂਦੀਆਂ ਨੇ ਜਦੋਂ ਵੀਹ ਪੱਚੀ ਸਾਲ ਪਹਿਲਾਂ ਤੁਸੀਂ ਉੱਥੇ ਜਾਣਾ ਜਾਣਾ ਸ਼ੁਰੂ ਕੀਤਾ, ਉਸ ਤੋਂ ਬਾਅਦ ਲਗਾਤਾਰ ਜਾਂਦੇ ਰਹੇ, ਉਸ ਮਹਿਲ ਦੀ ਸੇਵਾ ਕੀਤੀ।
ਹੈਂ।
ਉਹ ਮਹਿਲ ਦੀ ਸੇਵਾ ਕੀ ਸਮਝ ਕੇ ਕਰਦੇ ਰਹੇ ਹੁਣ ਤੱਕ?
ਮੈਂ ਤਾਂ ਜੀ ਬਸ ਆਪਦਾ ਘਰ ਸਮਝ ਕੇ ਕਰਦਾ ਰਿਹਾ।
ਘਰ ਸਮਝ ਕੇ।
ਦਿਹਾੜੀ ਸਮ- ਮੈਂ ਦਿਹਾੜੀ ਦੂੜੀ ਨਹੀਂ ਤੇ ਮੈਨੂੰ ਲਾਲਚ ਹੈਗਾ। ਮੈਂ ਤਾਂ ਸਮਝਿਆ ਵੀ ਇਹ ਆਪਦਾ ਘਰ ਆ, ਘਰ ਸਮਝ ਕੇ ਕਰਦਾ ਸੀ।
ਹੂੰ। ਘਰ ਆ।
ਬਾਕੀ ਗੁਰੂ ਗੋਬਿੰਦ ਸਿੰਘ ਜੀ ਨੇ ਹਾਜ਼ਰ ਨਾਰਾ ਮਾਰਿਆ ਸੀ ਬੱਚਿਆਂ ਦਾ, ਹਾਂ ਬੱਚਿਆਂ ਲਈ ਵੀ ਇਹਨਾਂ ਨੇ ਹਾਜ਼ਰ ਨਾਰਾ ਮਾਰਿਆ ਸੀ, ਉਹਦੇ ਲਈ ਵੀ ਮੈਂ ਦੇਖੋ ਸਫਾਈ ਤੁਸੀਂ ਦੇਖੀ ਹੈ ਜਾ ਕੇ ਕਿਸ ਤਰ੍ਹਾਂ ਸਫਾਈ ਕਰਦਾ।
ਹੂੰ। ਉਹਨਾਂ ਦੇ ਬੱਚਿਆਂ ਲਈ। ਹੂੰ। ਹੂੰ। ਅਫਸੋਸ ਹੁੰਦਾ ਬੇਗਮ ਸਾਹਿਬ ਦੇ ਜਾਣ ਤੋਂ ਬਾਅਦ ਲਵਾਰਸ ਹੋ ਗਏ।
ਹਾਂ, ਮੈਂ ਇਹਦੇ ਪੁੱਛਣਾ ਕੁਝ। ਜਦ ਉਹਨਾਂ ਦਾ ਇੰਤਕਾਲ ਹੋਇਆ, ਮੈਨੂੰ ਮਹਿਬੂਬ ਸਾਹਿਬ ਕਹਿੰਦਾ ਵੀ ਮੇਵੇ ਤੁਸੀਂ ਆ ਜਾਓ, ਚਾਰ ਬੰਦੇ ਲਿਆਓ।
ਹੂੰ। ਹੂੰ।
ਤੇ ਫਿਰ ਮੈਨੂੰ ਵੀ ਜਿੰਨੇ ਮਤਲਬ ਬੰਦੇ ਜਾਣਦੇ ਮਹਿਕਮੇ ਵਾਲੇ, ਬਾਪੂ ਜੀ ਆਹ ਚੀਜ਼ ਲਿਆਓ, ਬਾਪੂ ਜੀ ਆਹ ਚੀਜ਼ ਲਓ, ਆਹ ਕਿਵੇਂ ਨਹੀਂ ਹੈ ਇੱਥੋਂ ਆਹ ਚੀਜ਼ ਹੈ। ਮੈਂ ਕਹਿੰਦਾ ਪੁੱਤ ਕੋਈ ਨਾ ਹੋ ਜਾਊਗੀ, ਹੋ ਜਾਊਗੀ, ਸਭ ਕੁਝ ਮਾਲਕ ਕਰਨ ਵਾਲਾ।
ਹੂੰ। ਹੁਣ ਇਹ ਜਿਹੜੀ ਬੇਨਤੀ ਹੈ ਕਿਸੇ ਸਮਾਜ ਸੇਵੀ ਨੂੰ ਕਰੀਏ ਆਪਾਂ ਜਾਂ ਕਿਸੇ ਉਹਨਾਂ ਨੂੰ ਚਾਹਣ ਵਾਲਿਆਂ ਨੂੰ ਕਰੀਏ, ਉਹਨਾਂ ਦੇ ਵੀ ਤੁਹਾਡੇ ਘਰ ਦੀ ਜਿਹੜੀ ਇਹ ਹਾਲਾਤ ਨੇ ਉਹ ਥੋੜ੍ਹੇ ਜਿਹੇ ਸੁਧਾਰ ਹੋ ਸਕੇ, ਹਨਾ?
ਹਾਂਜੀ ਹਾਂਜੀ ਹਾਂਜੀ। ਵੀ ਮੇਰਾ ਮਕਾਨ ਦੇਖ ਕੇ ਮੈਂ ਹੁਣ ਅੱਗੇ ਮੈਂ ਕੁਝ ਕਰ ਨਹੀਂ ਸਕਦਾ।
ਹੂੰ।
ਹਾਂਜੀ, ਤੁਹਾਡੇ ਸਾਹਮਣੇ ਹੀ ਬੈਠਾ ਮੈਂ।
ਹੂੰ।
ਕਿੰਨੀ ਉਮਰ ਹੋ ਗਈ ਬਾਪੂ ਜੀ ਤੁਹਾਡੀ?
ਸੱਤਰ ਸਾਲ ਦੀ ਉਮਰ ਹੋਈ।
ਸੱਤਰ ਸਾਲ ਦੀ ਉਮਰ ਹੋ ਗਈ।
ਹਾਂ।
ਸੱਤਰ ਸਾਲ ਦੀ ਉਮਰ ਆ ਬਜ਼ੁਰਗਾਂ ਦੀ ਤੇ ਅਸੀਂ ਬਹੁਤੀ ਗੱਲ ਨਹੀਂ ਕਰਨੀ, ਪਰ ਜਿੰਨੀ ਕੁ ਗੱਲ ਤੁਹਾਡੇ ਸਾਹਮਣੇ ਰੱਖੀ ਆ, ਇਹ ਬਜ਼ੁਰਗਾਂ ਦਾ ਅਤੀਤ ਆ ਜੋ ਅਸੀਂ ਸਾਹਮਣੇ ਰੱਖ ਰਹੇ ਹਾਂ, ਜੋ ਜਿਹੜਾ ਕਿ ਅਤੀਤ ਚਲਾ ਗਿਆ, ਜਿਹਨੂੰ ਕਹਿ ਦਿੰਦੇ ਹਾਂ ਆਪਾਂ ਕਿ ਜਿਹੜਾ ਸਮਾਂ ਲੰਘ ਗਿਆ ਤੇ ਉਹ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ, ਇਹ ਜਿਹੜੀ ਕਿ ਸੱਚਾਈ ਹੈ ਇੱਕ। ਪਰ ਅੱਜ ਅਸੀਂ ਇਹੋ ਹੀ ਅਪੀਲ ਕਰਨ ਆਏ ਹਾਂ ਇੱਥੇ ਕਿ ਇਹਨਾਂ ਬਜ਼ੁਰਗਾਂ ਦਾ ਜਿਹੜਾ ਮਕਾਨ ਆ ਉਹ ਜੇਕਰ ਕੋਈ ਸਮਾਜ ਸੇਵੀ ਜਾਂ ਜੇਕਰ ਕੋਈ ਬੇਗਮ ਸਾਹਿਬਾ ਨੂੰ, ਸ਼ੇਰ ਮੁਹੰਮਦ ਖਾਨ ਦੇ ਪਰਿਵਾਰ ਨੂੰ, ਨਵਾਬ ਸਾਹਿਬ ਦੇ ਪਰਿਵਾਰ ਨੂੰ ਕੋਈ ਚਾਹੁਣ ਵਾਲਾ, ਤਾਂ ਉਹ ਇਹਨਾਂ ਬਜ਼ੁਰਗਾਂ ਦੀ ਮਦਦ ਕਰੇ ਤੇ ਤਾਂ ਕਿ ਇਹਨਾਂ ਬਜ਼ੁਰਗਾਂ ਦਾ ਜਿਹੜਾ ਘਰ ਆ ਉਹ ਪੈ ਸਕੇ। ਜਿਹੜੀ ਕਿ ਇੱਕ ਦੌੜ ਹੁੰਦੀ ਆ, ਗਰੀਬ ਦਾ ਮੂੰਹ ਜਿਹੜਾ ਕਿ ਉਹ ਗੋਲਕ ਹੁੰਦੀ ਆ। ਜਿਹੜੀ ਅਪੀਲ ਕਰਦੇ ਹਾਂ ਕਿ ਜਿੰਨੀ ਵੱਧ ਤੋਂ ਵੱਧ ਮਦਦ ਹੋ ਸਕਦੀ ਹੈ ਇਹਨਾਂ ਬਜ਼ੁਰਗਾਂ ਦੀ ਕੀਤੀ ਜਾਵੇ। ਤਾਂ ਸੋ ਇਹੋ ਹੀ ਅਸੀਂ ਗੱਲਾਂ ਬਾਤਾਂ ਅਸੀਂ ਕਰਨੀਆਂ ਸੀਗੀਆਂ। ਤਾਂ
ਤੇ ਇੱਕ ਜੇ ਆਪਾਂ ਗੱਲ ਕਰੀਏ ਹਰਜਿੰਦਰ ਸਿੰਘ, ਜਦੋਂ ਕਿਲ੍ਹੇ ਨੂੰ ਲੋੜ ਸੀਗੀ ਗੌਰਮੈਂਟ ਦੀ, ਉਦੋਂ ਉਹਨਾਂ ਨੇ ਸਮਾਈ ਨਹੀਂ ਕੀਤੀ, ਉੱਥੇ ਬਾਬਾ ਜੀ ਨੇ ਖੜ੍ਹ ਕੇ ਸਮਾਈ ਕੀਤੀ, ਸਾਫ਼ ਸਫਾਈ ਕੀਤੀ, ਤੇ ਅੱਜ ਬਾਬਾ ਜੀ ਨੂੰ ਤੁਹਾਡੀ ਸਹਾਇਤਾ ਦੀ ਲੋੜ ਆ।
ਹੂੰ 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 ਬਿਲਕੁਲ। ਤਾਂ ਇਹ ਗੌਰਮੈਂਟ ਵੱਲੋਂ ਜੇਕਰ ਹੋ ਸਕਦਾ, ਜਿਹੜੇ ਘਰਾਂ ਘਰ ਆਉਂਦੇ ਨੇ ਜਾਂ ਜਿਹੜੇ ਕਿਸੇ ਵੀ ਸਮਾਜ ਸੇਵੀ ਵੱਲੋਂ ਹੋ ਸਕਦਾ, ਤਾਂ ਜ਼ਰੂਰ ਇੱਥੇ ਮਦਦ ਕਰਿਓ। ਅਤੇ ਜਿਹੜੀਆਂ ਅਸੀਂ ਕਿਲ੍ਹੇ ਦੀਆਂ ਕੰਧਾਂ ਵੀ ਉੱਥੇ ਦੇਖ ਕੇ ਆਏ, ਜਿਹੜੀਆਂ ਕਿ ਜਾਂ ਛੱਤਾਂ ਦੀ ਗੱਲ ਕਰ ਲਈਏ ਮਹਿਲ ਦੀਆਂ ਦੀ, ਉਹ ਵੀ ਅੱਜ ਲਵਾ ਵਾਰਸਾਂ ਨੂੰ ਉਡੀਕ ਰਹੀਆਂ ਨੇ, ਲਵਾਰਸ ਹੋਈਆਂ ਪਈਆਂ ਨੇ, ਉਹ ਵੀ ਅੱਜ ਜਿਹੜੀਆਂ ਕਿ ਢਹਿ ਢੇਰੀ ਹੋ ਰਹੀਆਂ ਨੇ। ਤਾਂ ਜਿੱਥੇ ਸਾਡੀਆਂ ਪੁਰਾਤਨ ਇਤਿਹਾਸਕ ਯਾਦਾਂ ਨੂੰ ਸਾਂਭਣ ਦੀ ਲੋੜ ਆ, ਉੱਥੇ ਅਜਿਹੇ ਸਾਡੇ ਬਜ਼ੁਰਗਾਂ ਨੂੰ ਸਾਂਭਣ ਦੀ ਵੀ ਲੋੜ ਆ, ਕਿਉਂਕਿ ਇਹਨਾਂ ਦਾ ਇੱਕ ਆਪਾਂ ਇਹ ਕਹਿ ਲਈਏ ਕਿ ਸਰਧਾ ਸੀ ਉਹਨਾਂ ਪ੍ਰਤੀ, ਉਹਨਾਂ ਪ੍ਰਤੀ ਇਹਨਾਂ ਦੀ ਇੱਕ ਭਾਵਨਾ ਸੀ ਕਿ ਇਹਨਾਂ ਨੇ, ਇਹਨਾਂ ਦੇ ਬਜ਼ੁਰਗਾਂ ਨੇ ਜਾਂ ਇਹਨਾਂ ਦੇ ਵੱਡ ਵਡੇਰਿਆਂ ਨੇ ਸਾਡੇ ਵੱਡ ਵਡੇਰਿਆਂ ਦੇ ਲਈ ਹਾਂ ਦਾ ਨਾਅਰਾ ਮਾਰਿਆ ਸੀ ਤੇ ਅਸੀਂ ਅੱਜ ਇਹਨਾਂ ਦੀ ਸੇਵਾ ਕਰੀਏ। ਤੇ ਅੱਜ ਅਸੀਂ ਇਹ ਪਿੰਡ ਕਿਹੜਾ ਬਾਬਾ ਇਹ?
ਉੱਚੀ ਦਾ ਜੀ।
ਉੱਚੀ ਦੌਦ ਪਿੰਡ ਆ। ਬਾਪੂ ਦਾ ਨਾਮ ਮੇਵਾ ਸਿੰਘ ਆ, ਮੁਖਤਿਆਰ ਸਿੰਘ ਬਾਪੂ ਦੇ ਬਾਪ ਦਾ ਨਾਮ ਆ।
ਮੁਖਤਿਆਰ ਸਿੰਘ ਦੇ ਬਾਪ ਨੂੰ।
ਤਾਂ ਉੱਚੀ ਦੌਦ ਜਿਹੜਾ ਕਿ ਮਲੇਰਕੋਟਲੇ ਦੇ ਬਿਲਕੁਲ ਲਾਗੇ ਹੈਗਾ, ਇੱਕ ਸੀਹਾਂ ਦੌਦ ਆ ਹਨਾ, ਸੀਹਾਂ ਦੌਦ ਦੇ ਨਾਲ ਪੈ ਜਾਂਦਾ ਉੱਚੀ ਦੌਦ।
ਹਾਂਜੀ, ਸਿੰਘਾਂ ਦਾ, ਸਿੰਘਾਂ ਦਾ ਨਾਲ।
ਤੇ ਅਸੀਂ ਬਜ਼ੁਰਗਾਂ ਦਾ ਨੰਬਰ ਵੀ ਮੈਂਸ਼ਨ ਕਰ ਦਿਆਂਗੇ ਤੇ ਵੱਧ ਤੋਂ ਵੱਧ ਮਦਦ ਕਰਿਓ ਜਿਹੜੀ ਹੋ ਸਕੇ। ਤੇ ਅਗਲੇ ਨਵੇਂ ਬਲੌਗ ਦੇ ਵਿੱਚ ਮਿਲਣ ਦੀ ਪੂਰੀ ਪੂਰੀ ਅਸੀਂ ਕੋਸ਼ਿਸ਼ ਕਰਾਂਗੇ, ਤੁਸੀਂ ਜੁੜੇ ਰਹਿਣਾ।
ਧੰਨਵਾਦ।